ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਘਰ ਦੀ ਲੋਕੇਸ਼ਨ ਹੈ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਚਾਵਾ ਪਿੰਡ ਦੇ ਵਿੱਚ ਘਰ ਬਣਿਆ ਹੋਇਆ। ਘਰ ਤੁਸੀਂ ਦੇਖ ਸਕਦੇ ਹੋ ਜੀ, ਮੇਨ ਗੇਟ ਤਕਰੀਬਨ 10 ਫੁੱਟ ਚੌੜਾ ਜੀ ਘਰ ਦਾ, ਬਹੁਤ ਵਧੀਆ ਜੋ 10 ਤੋਂ 15 ਫੁੱਟ ਗਲੀ ਦੇ ਉੱਪਰ ਇਹ ਘਰ ਲੱਗਦਾ ਜੀ। ਘਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕੋਠੀ ਟਾਈਪ ਨਕਸ਼ੇ ਦੇ ਨਾਲ ਘਰ ਤਿਆਰ ਕੀਤਾ ਗਿਆ ਜੀ। ਖੁੱਲ੍ਹਾ ਡੁੱਲ੍ਹਾ ਜੋ ਘਰ ਦਾ ਵਿਹੜਾ ਜੀ, ਵੱਡੇ 10 ਮਰਲੇ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਘਰ ਦੇ ਵਿੱਚ ਫਰੰਟ ਤੇ ਹੀ ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਾਈਡ ਟਾਇਲਟ ਬਾਥਰੂਮ ਆਉਂਦਾ ਹੈ ਤੇ ਲੌਬੀ ਏਰੀਏ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਜੋ ਖੁੱਲ੍ਹਾ ਡੁੱਲ੍ਹਾ ਲੌਬੀ ਏਰੀਆ ਮਾਲਕਾਂ ਨੇ ਬਣਵਾਇਆ ਹੋਇਆ ਜੀ। ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ ਜੀ ਜਾਂ ਵਿੰਡੋਆਂ ਅਲਮਾਰੀਆਂ ਦਾ, ਬਹੁਤ ਵਧੀਆ ਲੱਕੜੀ ਨਾਲ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਅੱਗੇ ਚੱਲ ਕੇ ਤੁਸੀਂ ਜੋ ਡਰਾਇੰਗ ਰੂਮ ਦੇਖ ਸਕਦੇ ਹੋ ਜੀ, ਆਪਾਂ ਇਹਨੂੰ ਡਰਾਇੰਗ ਰੂਮ ਦੇ ਜਾਂ ਬੈੱਡਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ। ਵੱਡੇ 10 ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਘਰ ਦੇ ਵਿੱਚ ਚਾਰ ਬੈੱਡਰੂਮ ਨੇ ਜੀ, ਕਿਚਨ ਹੈ, ਲੌਬੀ ਏਰੀਆ ਤੇ ਫਰੰਟ ਸਾਈਡ ਤੇ ਵਿਹੜਾ ਆ ਜਾਂਦਾ ਜੀ ਤੇ ਦੋ ਵਾਸ਼ਰੂਮ ਘਰ ਦੇ ਵਿੱਚ ਬਣਾਏ ਗਏ ਨੇ ਜੀ। ਇੱਕ ਘਰ ਦੇ ਵਿੱਚ ਵੱਡਾ ਸਟੋਰ ਰੂਮ ਹੈ ਜੀ ਵਧੀਆ। ਕਮਰੇ ਤੁਸੀਂ ਦੇਖ ਸਕਦੇ ਹੋ ਜੀ ਘਰ ਦੇ। ਪੂਰੇ ਘਰ ਦੇ ਵਿੱਚ ਜੋ ਸੀਮੈਂਟ ਦਾ ਪੱਕਾ ਫਰਸ਼ ਲੱਗਿਆ ਹੋਇਆ ਦੋਸਤੋ। ਮਾਲਕਾਂ ਦੀ ਮਜਬੂਰੀ ਹੈ ਜੀ ਘਰ ਵੇਚਣਾ, ਕਿਉਂਕਿ ਮਕਾਨ ਮਾਲਕ ਜੋ ਕਿਸੇ ਹੋਰ ਸ਼ਹਿਰ ਦੇ ਵਿੱਚ ਰਹਿੰਦੇ ਨੇ ਜੀ, ਇਸ ਕਰਕੇ ਮਾਲਕਾਂ ਨੇ ਆਪਣਾ ਇਹ ਪੁਰਾਣਾ ਜੋ ਘਰ ਸੇਲ ਤੇ ਲਗਾਇਆ ਹੋਇਆ ਜੀ। 17 ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ ਮਾਲਕਾਂ ਵੱਲੋਂ, ਬਾਕੀ ਮੌਕੇ ਤੇ ਵਾਧ ਘਾਟ ਕਰ ਦਿੱਤੀ ਜਾਵੇਗੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਵੱਡੇ 10 ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਘਰ ਦੇ ਵਿੱਚ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ, ਇਲੈਕਟ੍ਰੀਸਿਟੀ ਤੇ ਪਾਣੀ ਦੀ ਵਧੀਆ ਸਪਲਾਈ ਹੈ ਜੀ ਘਰ ਦੇ ਵਿੱਚ। ਬਹੁਤ ਵਧੀਆ ਤਰੀਕੇ ਨਾਲ ਘਰ ਜੋ ਡਿਜ਼ਾਈਨ ਕੀਤਾ ਗਿਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਘਰ ਦੀ ਛੱਤ ਦੇ ਉੱਪਰ ਪੱਕਾ ਫਰਸ਼ ਲੱਗਿਆ ਹੋਇਆ ਜੀ, ਜੰਗਲੇ ਵਧੀਆ ਤਰੀਕੇ ਦੇ ਬਣਵਾਏ ਹੋਏ ਨੇ। ਸੋ ਦੋਸਤੋ, ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਹੈ ਜੀ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ, ਤੁਸੀਂ ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।